ਅਸੀਂ ਗੱਲ ਕਰ ਰਹੇ ਸੀ ਮਨੋਜ ਓਰੀ ਜੀ ਦੇ ਨਾਲ, ਜਿਹੜੇ ਚੇਅਰਮੈਨ ਨੇ ਰੋਟਰੀ ਕਲੱਬ ਮਿਡ ਟਾਊਨ ਹੁਸ਼ਿਆਰਪੁਰ ਦੇ। ਉਹਨਾਂ ਨੇ ਵਿਸਤਾਰ ਦੇ ਨਾਲ ਤੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਇਸ ਵੇਲੇ ਸਰਦਾਰ ਜਗਮੀਤ ਸਿੰਘ ਸੇਠੀ, ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਅ, ਇਸੇ ਰੋਟਰੀ ਕਲੱਬ ਮਿਡ ਟਾਊਨ ਹੁਸ਼ਿਆਰਪੁਰ ਦੇ। ਉਹਨਾਂ ਵੱਲੋਂ ਇਸ ਪਾ- ਜਿਹੜੀ ਇਸ ਕਲੱਬ ਦੇ ਨਾਲ ਜਿੱਥੇ ਸਹਿਯੋਗ ਕੀਤਾ ਜਾਂਦਾ, ਉੱਥੇ ਆਪਣੇ ਤੌਰ ਤੇ ਵੀ ਇਹਦਾ ਪ੍ਰਚਾਰ ਪ੍ਰਸਾਰ ਵੀ ਕੀਤਾ ਜਾਂਦਾ ਤੇ ਲੋਕਾਂ ਨੂੰ ਬਹੁਤ ਸਾਰੇ ਜਿਹੜੇ ਅਪਰੋਚ ਇਹਨਾਂ ਦੇ ਨਾਲ ਵੀ ਕਰਦੇ ਆ ਵੀ ਕਿਤੇ ਨਾ ਕਿਤੇ ਉਹਨਾਂ ਦਾ ਵੀ ਕਿਸੇ ਤਰ੍ਹਾਂ ਦਾ ਸਮਾਧਾਨ ਹੋ ਜਾਵੇ ਜਿਹੜੀ ਕਿਸੇ ਨੂੰ। ਸੋ ਇਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਸਰਦਾਰ ਜਗਮੀਤ ਸਿੰਘ ਸੇਠੀ ਹੋਰਾਂ ਦੇ ਨਾਲ ਵੀ ਇਹਨਾਂ ਦੀ ਕਾਰਜਸ਼ੈਲੀ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਵਾਰ ਤੇ ਜੀ।
ਧੰਨਵਾਦ ਜੀ।
ਅਹ ਸੇਠੀ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਸੀਗੇ ਮਨੋਜ ਓਰੀ ਦੇ ਨਾਲ, ਤੁਸੀਂ ਇਹ ਜਿਹੜਾ ਰੋਟਰੀ ਕਲੱਬ ਮਿਡ ਟਾਊਨ ਆ, ਇਹਦੇ ਬਾਰੇ ਚ ਤੁਸੀਂ ਸ਼ਹਿਰ ਦੇ ਬਾਹਰਲੇ ਪਾਸੇ ਤੁਹਾਡਾ ਸਿਟਿੰਗ ਆਫਿਸ ਆ, ਉੱਥੇ ਕਿੰਨੇ ਕੁ ਲੋਕ ਅਪਰੋਚ ਕਰਦੇ ਆ ਔਰ ਕਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਗਾਈਡ ਕਰਦੇ ਹੋ ਵੀ ਤੁਹਾਡੇ ਨਾਲ ਆ ਕੇ ਜੁੜਨ ਜੀ?
ਜੀ। ਅਮ, ਇਸ ਤਰ੍ਹਾਂ ਜੀ ਬਈ ਮੈਂ ਰੋਟਰੀ ਕਲੱਬ ਦੇ ਨਾਲ ਵੀਹ ਸੌ ਸੋਲਾਂ ਦੇ ਵਿੱਚ ਜੁੜਿਆ ਤੇ ਪਹਿਲੇ ਮੈਂ ਭਾਰਤ ਵਿਕਾਸ ਪਰਿਸ਼ਦ ਦੇ ਸੀਗਾ।
ਜੀ। ਜੀ।
ਉਸ ਤੋਂ ਬਾਅਦ ਮੈਂ ਜਦੋਂ ਇਹਨਾਂ ਦਾ ਕਾਰ ਕਾਰਜਕਾਰੀ ਦੇਖੀ, ਇਹਨਾਂ ਦੇ ਕੰਮ ਕਾਰ ਦੇਖੇ ਮੈਂ, ਤਾਂ ਮੈਂ ਉਹ ਛੱਡ ਕੇ ਇਹਨਾਂ ਦੇ ਨਾਲ ਜੁੜ ਗਿਆ ਔਰ ਮੈਂ ਹੁਣ ਟਿਲ ਅੱਜ ਦੀ ਡੇਟ ਤੱਕ ਮੈਂ ਇਹਨਾਂ ਦੇ ਨਾਲ ਐਜ਼ ਏ ਵਾਈਸ ਪ੍ਰੈਜ਼ੀਡੈਂਟ ਕੰਮ ਕਰ ਰਿਹਾ।
ਜੀ। ਜੀ। ਜੀ।
ਤੋ ਸਾਡੇ ਕੋਲ ਡਿਫਰੈਂਟ ਟਾਈਪ ਦੇ ਪ੍ਰੋਜੈਕਟ ਚੱਲ ਰਹੇ ਆ, ਜਿਵੇਂ ਕਿ ਸਾਡੇ ਪ੍ਰੋਜੈਕਟ ਚੇਅਰਮੈਨ ਮਨੋਜ ਓਰੀ ਜੀ ਨੇ ਦੱਸਿਆ ਕਿ ਇਹ ਸਾਡਾ ਬੜਾ ਡ੍ਰੀਮ ਪ੍ਰੋਜੈਕਟ ਹੈ ਕਿ ਜਿਹੜਾ ਅਸੀਂ ਲੋਕਾਂ ਨੂੰ ਆਈਜ਼ ਟਰਾਂਸਪਲਾਂਟ ਕਰਵਾ ਕੇ ਦਿੰਦੇ ਆ। ਔਰ ਦੂਸਰਾ ਜਿਹੜਾ ਪ੍ਰੋਜੈਕਟ ਜਿਹੜਾ ਹੈਗਾ, ਉਹ ਅਸੀਂ ਸ- ਹੁਣ ਰੀਸੈਂਟਲੀ ਅਸੀਂ ਅਡਾਪਟ ਕੀਤਾ ਹੈ ਕਿ ਉਹ ਪ੍ਰਾਇਮਰੀ ਸਕੂਲ ਦੇ ਜਿੰਨੇ ਵੀ ਬੱਚੇ ਆ, ਉਹਨਾਂ ਦੀ ਅਸੀਂ ਵਿਜ਼ਨ ਜਿਹੜੀ ਆ ਉਹ ਚੈੱਕ ਕਰਕੇ ਉੱਥੇ ਅਸੀਂ ਬੋਰਡ ਲਗਾਏ, ਜਿੱਦਾਂ ਉਹਨਾਂ ਨੇ ਦੱਸਿਆ, ਉਹ ਆਪ ਜਾਂਦੇ ਫਿਜ਼ੀਕਲੀ। ਅਸੀਂ ਜਦੋਂ ਡਾਕਟਰ ਜਾਂਦਾ ਹੈ, ਉਹਨਾਂ ਦੇ ਨਾਲ ਜਾ ਕੇ ਅਸੀਂ ਬੱਚਿਆਂ ਦੀ ਆਈਸਾਈਟ ਚੈੱਕ ਕਰਕੇ, ਉਹਨਾਂ ਦੇ ਨੰਬਰ ਕੱਢ ਕੇ, ਉਹਨਾਂ ਨੂੰ ਅਸੀਂ ਬਣਵਾ ਕੇ ਸਪੈਕਸ ਤੇ ਉੱਥੇ ਉਹਨਾਂ ਨੂੰ ਅਸੀਂ ਡਿਸਟਰੀਬਿਊਟ ਕਰਦੇ ਹਾਂ।
ਜੀ।
ਤੇ ਹੁਣ ਤੱਕ ਜਿੱਦਾਂ ਉਹਨਾਂ ਨੇ ਦੱਸਿਆ, ਇੱਕ ਸੌ ਪਝੱਤਰ ਬੱਚਿਆਂ ਨੂੰ ਅਸੀਂ ਸਪੈਕਸ ਲਗਵਾ ਚੁੱਕੇ ਹਾਂ। ਹੁਣ ਵੀ ਅਸੀਂ ਪੰਜ ਸਕੂਲਾਂ ਦੀ ਲਿਸਟ ਸਾਡੇ ਕੋਲ ਆ ਚੁੱਕੀ ਆ, ਜਿਹਦੇ ਵਿੱਚ ਤਕਰੀਬਨ ਸੌ ਦੇ ਕਰੀਬ ਬੱਚਾ ਹੈਗਾ ਔਰ ਉਹਨਾਂ ਬੱਚਿਆਂ ਨੂੰ ਅਸੀਂ ਜਲਦੀ ਹੀ, ਅ, ਜਿਵੇਂ ਕਿ ਹੁਣ ਪੇਪਰ ਸ਼ੁਰੂ ਹੋ ਜਾਣੇ ਆ, ਅਸੀਂ ਕੋਸ਼ਿਸ਼ ਕਰਦੇ ਇਨ ਬਿਟਵੀਨ ਬੱਚਿਆਂ ਦੀ ਵਿਜ਼ਨ ਜਿਹੜੀ ਆ ਉਹ ਚੈੱਕ ਕਰਕੇ ਤੇ ਉਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਸਪੈਕਸ ਜਿਹੜੀ ਆ ਉਹ ਦੇ ਸਕੀਏ।
ਜੀ।
ਤੇ ਇਸ ਦੇ ਨਾਲ ਹੀ ਜਿੱਦਾਂ ਮੇਰਾ ਆਫਿਸ ਬਾਹਰਲੇ ਪਾਸੇ ਹੈਗਾ ਆ, ਤਾਂ ਮੈਂ ਡਿਫਰੈਂਟ ਸੁਸਾਇਟੀਜ਼ ਦੇ ਨਾਲ ਵੀ ਜੁੜਿਆ ਹੋਰ ਵੀ, ਜਿਵੇਂ ਕਿ ਅ, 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 ਭਾਈ ਕਨ੍ਹਈਆ ਜੀ ਆ ਜਾਂ ਬਲੱਡ ਬੈਂਕ ਆ ਜਾਂ ਡਿਸਟ੍ਰਿਕਟ ਰੈੱਡ ਕਰਾਸ ਹੈ, ਇਸ ਤਰ੍ਹਾਂ ਡਿਫਰੈਂਟ ਸੁਸਾਇਟੀਜ਼ ਦੇ ਨਾਲ ਮੈਂ ਜੁੜਿਆ ਹਾਂ।
ਜੀ, ਜੀ।
ਤੇ ਕਈ ਲੋਕ ਸਾਨੂੰ ਅਪਰੋਚ ਕਰਦੇ ਆ ਕੇ ਕਿ ਜੀ ਇਹ ਇਹਨਾਂ ਦੀ ਆਈਸਾਈਟ ਘੱਟ ਹੈ ਜਾਂ ਕਿਸੇ ਦੇ ਕੰਟੈਕਟ ਦਾ ਆਪਰੇਸ਼ਨ ਹੋਣ ਵਾਲਾ ਹੈ, ਤੇ ਉਹਨਾਂ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਉਹਨਾਂ ਦੀ ਹੈਲਪ ਕਰਦੇ ਹਾਂ, ਉਹਨਾਂ ਨਾਲ ਅਸੀਂ ਰਾਬਤਾ ਕਰਕੇ ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਜਿਹੜਾ ਉਹਨਾਂ ਦੇ ਆਪਰੇਸ਼ਨ ਕਰਵਾ ਕੇ ਦਿੰਦੇ ਹਾਂ।
ਆ ਸੋ ਦੋਸਤੋ, ਇਹ ਸਨ ਸਰਦਾਰ ਜਗਮੀਤ ਸਿੰਘ ਸੇਠੀ। ਸੇਠੀ ਸਾਹਿਬ, ਹੋਰ ਕੋਈ ਗੱਲ ਤੁਹਾਡੇ ਜ਼ਿਹਨ 'ਚ ਹੋਵੇ ਕਰਨੇ ਸੰਬੰਧੀ?
ਮੈਂ ਇੱਕ ਗੱਲ ਬਹੁਤ ਜ਼ਰੂਰੀ ਜਿਹੜੀ ਆ ਉਹ ਇਹ ਕਰਨੀ ਚਾਹੂੰਗਾ ਕਿ ਆਮ ਪਬਲਿਕ ਦੇ ਵਿੱਚ ਅਵੇਅਰਨੈਸ ਵਾਸਤੇ ਜਿਹੜੀ ਮੁਹਿੰਮ ਟਾਂਡੇ ਤੋਂ ਬਰਿੰਦਰ ਸਿੰਘ ਮਸੀਤੀ ਜੀ ਚਲਾ ਰਹੇ ਹਨ, ਜਿਵੇਂ ਕਿ ਉਹ ਸਕੂਲਾਂ ਦੇ ਵਿੱਚ ਜਾ ਕੇ ਜਾਂ ਹੋਰ ਸਮਾਜਿਕ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹ ਬੜਾ ਅੱਛਾ ਕੰਮ ਕਰ ਰਹੇ ਹਨ। ਤੋ ਇਹ ਜਿਹੜੀ ਮੁਹਿੰਮ ਹੈ ਡ- ਸਾਡੇ ਡ- ਜ਼ਿਲ੍ਹਾ ਪੱਧਰ ਤੇ ਔਰ ਸ- ਬਹੁਤ ਵਾਸਟਲੀ ਚੱਲਣੀ ਚਾਹੀਦੀ ਹੈ ਕਿ ਲੋਕਾਂ ਦੇ ਵਿੱਚ ਇਸ ਗੱਲ ਦੀ ਅਵੇਅਰ ਆਵੇ। ਜੇ ਲੋਕ ਆਈ ਡੋਨੇਟ ਕਰਨਗੇ ਤਾਂ ਉਹੀ ਆਈ ਜਿਹੜੀਆਂ ਆ ਉਹ ਉਹਨਾਂ ਲੋੜਵੰਦ ਵਿਅਕਤੀਆਂ ਨੂੰ ਲੱਗ ਸਕਦੀਆਂ ਹਨ। ਫਿਰ ਮੈਂ ਆਮ ਪਬਲਿਕ ਨੂੰ ਇਹ ਅਪੀਲ ਜ਼ਰੂਰ ਕਰੂੰਗਾ ਕਿ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ, ਤੁਸੀਂ ਇਹਨਾਂ ਸੰਸਥਾਵਾਂ ਦੇ ਨਾਲ ਸੰਪਰਕ ਕਰੋ, ਉਹਨਾਂ ਦੀਆਂ ਆਈ ਡੋਨੇਟ ਕਰੋ ਤਾਂ ਕਿ ਉਹ ਆਈ ਜਿਹੜੀਆਂ ਆ ਕਿਸੇ ਲੋੜਵੰਦ ਵਿਅਕਤੀ ਨੂੰ ਕੰਮ ਆ ਸਕਣ, ਕਿਉਂਕਿ ਜੇ ਜਦੋਂ ਅਸੀਂ ਜਲਾ ਦਿੰਦੇ ਹਾਂ ਕਿਸੇ ਵਿਅਕਤੀ ਨੂੰ, ਉਹਦੇ ਨਾਲ ਹੀ ਉਹ ਜੀਂਦੀਆਂ ਅੱਖਾਂ ਉਹ ਜਲ ਜਾਂਦੀਆਂ। ਠੀਕ ਹੈ ਜੀ। ਅਤੇ ਉਸ ਕਰਕੇ ਸਾਡੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਵੀ ਵਿਅਕਤੀ ਜਿਹੜੇ ਆ ਮੇਰੀ ਆਵਾਜ਼ ਨੂੰ ਸੁਣ ਰਹੇ ਹੋਣ ਜਾਂ ਸਾਡਾ ਸੁਨੇਹਾ ਜਿਹੜਾ ਆ ਉਹਨੂੰ ਘਰ ਘਰ ਪਹੁੰਚਾਓ ਤਾਂ ਕਿ ਜਿਹੜਾ ਹੈ ਵੱਧ ਤੋਂ ਵੱਧ ਇਸ ਮਿਸ਼ਨ ਨੂੰ ਅਸੀਂ ਅੱਗੇ ਲਿਜਾ ਸਕੀਏ।
ਸੇਠੀ ਸਾਹਿਬ, ਮੈਂ ਤੁਹਾਡੀ ਗੱਲ ਨਾਲ ਇਸ ਨਾਲ ਬਹੁਤ ਸਹਿਮਤ ਹਾਂ, ਪਰ ਬਹੁਤ ਸਾਰੇ ਲੋਕ, ਅਸੀਂ ਅਧਿਆਤਮ ਦੀ ਗੱਲ ਕਰੀਏ ਜਾਂ ਪਿੱਛੇ ਜੇ ਲੋਕਾਂ ਦੀ ਮਾਨਸਿਕਤਾ ਇਹ ਹੈ ਵੀ ਜੇ ਅੱਖਾਂ ਦਾਨ ਕਰਤੀਆਂ ਪਤਾ ਨਹੀਂ ਕਿਆ ਹੋਣਾ, ਸਾਡਾ ਬੰਦਾ ਮਰ ਗਿਆ, ਐਦਾਂ ਦੀ ਸੋਚ ਨੂੰ ਲੈ ਕੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਕਰਦੇ ਹੋ?
ਹਾਂ, ਇਸ ਵਿਸ਼ੇ 'ਤੇ ਮੈਂ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਕਹਾਂਗਾ, ਜਿਵੇਂ ਕਿ ਮੁਸਲਿਮ ਕਮਿਊਨਿਟੀ ਆ ਅਤੇ ਉਹ ਲੋਕ ਜਿਹੜੇ ਆ ਅੱਖਾਂ ਲੈ ਤਾਂ ਲੈਂਦੇ ਆ, ਸਾਨੂੰ ਲਗਵਾ ਦਿਓ, ਪਰ ਜਦੋਂ ਡੋਨੇਟ ਕਰਨ ਦੀ ਵਾਰੀ ਆਉਂਦੀ ਹੈ ਤਾਂ ਉਹ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਆ।
ਜੀ ਜੀ
ਉਹ ਉਹਨਾਂ ਦੇ ਵਿੱਚ ਇੱਕ ਧਾਰਨਾ ਹੈ ਕਿ ਦੇਖੋ ਜੀ, ਜਦੋਂ ਉਹ ਉਹ ਬੰਦਾ ਦੁਬਾਰਾ ਪੈਦਾ ਹੋਊਗਾ ਤਾਂ ਉਹਨੂੰ ਪਤਾ ਨਹੀਂ ਅੱਖਾਂ ਹੋਣੀਆਂ ਜਾਂ ਨਹੀਂ ਹੋਣੀਆਂ। ਇਹ ਵੀ ਇੱਕ ਧਾਰਨਾ ਗਲਤ ਹੈਗੀ ਆ। ਜਦੋਂ ਕਿਸੇ ਬੰਦੇ ਨੇ, ਜੀਵ ਨੇ ਨਵੇਂ ਨੇ ਪੈਦਾ ਹੋਣਾ, ਉਹਨੂੰ ਨਵੇਂ ਜੋ ਉਹਦੇ ਅੰਗ ਹੈਗੇ ਆ, ਉਹਦੇ ਉਹਦੀ ਪਿੱਛੋਂ ਜੋ ਉਹਦੀ ਜਨਰਿਕ ਹੈਗੀ ਉਹਦੇ ਹਿਸਾਬ ਨਾਲ ਜਾਣੇ ਆ। ਇਹ ਬਿਲਕੁਲ ਧਾਰਨਾ ਗਲਤ ਹੈਗੀ ਆ। ਤਾਂ ਮੈਂ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਆਪਾਂ ਕਿਸੇ ਚੀਜ਼ ਦੀ ਆਸ ਰੱਖਦੇ ਹਾਂ ਵੀ ਸਾਨੂੰ ਮਿਲ ਜਾਵੇ, ਤਾਂ ਅਸੀਂ ਉਹਨੂੰ ਜੇ ਸਾਡੇ ਕੋਲ ਕੁਛ ਹੈਗਾ ਤਾਂ ਉਹਨੂੰ ਡੋਨੇਟ ਵੀ ਕਰਨਾ ਚਾਹੀਦਾ। ਜਦ ਕਿ ਸੁਆਹ ਸੜ ਕੇ ਦੋ ਮਿੱਟੀ ਸੁਆਹ ਬਣ ਜਾਣੇ ਆ, ਜੇ ਦੱਬ ਦੇਣੇ ਆ ਤਾਂ ਜ਼ਮੀਨ 'ਚ ਗਲ ਸੜ ਜਾਣੇ ਆ, ਉਸ ਤੋਂ ਬਾਅਦ ਕੁਛ ਨਹੀਂ ਹੋਣਾ। ਸੋ ਇਸ ਕਰਕੇ ਇਸ ਮੁਹਿੰਮ ਨੂੰ ਅੱਗੇ ਤੋਂ ਅੱਗੇ ਚਲਾਇਆ ਜਾਵੇ ਔਰ ਰੋਟਰੀ ਕਲੱਬ ਮਿਡ ਟਾਊਨ ਦੇ ਨਾਲ ਕੰਧਾ ਦੇ ਕੰਧਾ ਜੋੜ ਕੇ ਅਗਰ ਪਬਲਿਕ ਸਾਡੇ ਨਾਲ ਸਾਥ ਦੇਗੀ ਤਾਂ ਅਸੀਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਸ ਅੰਧੇਪਨ ਨੂੰ ਦੂਰ ਕਰ ਸਕਾਂਗੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਜਗਮੀਤ ਸਿੰਘ ਸੇਠੀ, ਜਿਨ੍ਹਾਂ ਨੇ ਜਿੱਦਾਂ ਰੋਟਰੀ ਕਲੱਬ ਮਿਡ ਟਾਊਨ ਦੇ ਹੁਸ਼ਿਆਰਪੁਰ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨੇ ਦੱਸਿਆ ਤੇ ਨਾਲ ਹੀ ਉਹਨਾਂ ਨੇ ਆਪਣੀ ਕਾਰਜਸ਼ੈਲੀ ਤੇ ਨਾਲ ਹੀ ਉਹਨਾਂ ਨੇ ਕਲਾਸ ਦੇ ਵਿੱਚ ਬਹੁਤ ਵਧੀਆ ਅਪੀਲ ਕੀਤੀ, ਕਿਉਂਕਿ ਧਾਰਮਿਕ ਤੌਰ ਤੇ ਲੋਕਾਂ ਨੂੰ ਜਿਹੜਾ ਅਧਿਆਤਮ ਨੂੰ ਲੈ ਕੇ ਲੋਕਾਂ ਨੂੰ ਲੱਗ ਰਿਹਾ, ਬਹੁਤ ਸਾਰੇ ਲੋਕ ਜਾਗਰੂਕਤਾ ਵੀ ਵਾਂਝੇ ਆ, ਜਾਗਰੂਕਤਾ ਹੈ ਨਹੀਂ ਵੀ ਕਿ ਸਾਈਕੋਲੋਜੀਕਲੀ ਵੀ ਅਸੀਂ ਗੱਲ ਕਰ ਸਕਦੇ ਹਾਂ, ਸਾਇੰਟੀਫਿਕਲੀ ਵੀ ਗੱਲ ਕਰ ਸਕਦੇ ਹਾਂ ਵੀ ਉਹਨਾਂ ਦੀ ਆ, ਪਰ ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਜੋ ਕਿਸੇ ਵਿਅਕਤੀ ਦਾ ਆਫਟਰ ਡੈਥ ਜਾਂ ਕਦੇ ਨਵਾਂ ਜਨਮ ਜੇ ਕਿਸੇ ਤਰ੍ਹਾਂ ਦਾ, ਜਿਹਨੂੰ ਅਸੀਂ ਆਪਾਂ ਇਸ ਗੱਲ ਨੂੰ ਅੱਗੇ ਨਹੀਂ ਕਰ ਸਕਦੇ ਕਿਉਂਕਿ ਬਹੁਤ ਸਾਰੇ ਕਿੰਤੂ ਪਰੰਤੂ, ਪਰ ਇਹਨਾਂ ਵੱਲੋਂ ਜਿਹੜੀ ਅਪੀਲ ਕੀਤੀ ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਰਾਂਗੇ ਵੀ ਜਿਹੜਾ ਕਿਤੇ ਵੀ ਆ, ਜੇ ਅਸੀਂ ਕਿਸੇ ਕੋਲੋਂ ਚਾਹੁੰਦੇ ਆ ਵੀ ਸਾਨੂੰ ਅੱਖਾਂ ਲਾਈਆਂ ਜਾਣ ਤੇ ਉਹਦੇ ਲਈ ਅੱਖਾਂ ਡੋਨੇਟ ਕਰਨੀਆਂ ਵੀ ਜ਼ਰੂਰੀ ਆ। ਸੋ ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਸੇਠੀ ਸਾਹਿਬ, thank.